ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਹਾਂਜੀ ਜੀ, ਤੇ ਅੱਜ ਵਾਲੀ ਜਿਹੜੀ ਵੀਡੀਓ ਬਹੁਤ ਖਾਸ ਹੈ ਭੈਣਾਂ ਵਾਸਤੇ। ਜਦੋਂ ਕਿਚਨ ਦੇ ਵਿੱਚ ਆਪਾਂ ਕੰਮ ਕਰਦੇ ਹੁੰਦੇ ਆ ਤੇ ਬਹੁਤ ਜ਼ਿਆਦਾ ਜਿਹੜੀਆਂ ਛਿਪਕਲੀਆਂ ਉਹ ਕਿਚਨ ਦੇ ਵਿੱਚ ਆਉਂਦੀਆਂ ਨੇ। ਕਈ ਵਾਰਾਂ ਜਿਹੜੀਆਂ ਛੋਟੀਆਂ-ਛੋਟੀਆਂ ਛਿਪਕਲੀਆਂ ਹੁੰਦੀਆਂ ਹਨਾ, ਜਿਵੇਂ ਛਿਪਕਲੀਆਂ ਦੇ ਬੱਚੇ ਹੁੰਦੇ ਆ, ਤੇ ਉਹ ਭਾਂਡਿਆਂ ਦੇ ਲਾਗੇ ਹੀ ਘੁੰਮਦੇ ਰਹਿੰਦੇ ਆ, ਜਾਂਦੀਆਂ ਵੀ ਨਹੀਂ, ਭੱਜਦੀਆਂ ਵੀ ਨਹੀਂ ਆ। ਤੇ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਭਜਾ ਸਕਦੇ ਹਾਂ, ਆਪਾਂ ਅੱਜ ਘਰੇਲੂ ਤਰੀਕੇ ਦੇ ਨਾਲ ਦਵਾਈ ਤਿਆਰ ਕਰਾਂਗੇ। ਠੀਕ ਹੈ ਜੀ, ਕਾਫੀ ਕਿਉਂਕਿ ਪ੍ਰੋਬਲਮ ਆਉਂਦੀ ਹੈ ਕਿਚਨ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਉਹ ਢੱਕੇ ਬਿਨਾਂ ਨਾ ਰਹਿ ਜੇ। ਤੇ ਮਾਫੀ ਚਾਹੁੰਦੇ ਹਾਂ ਜੀ, ਸਾਡੇ ਬੱਚੇ ਦੀਆਂ ਵਿੱਚ ਬਹੁਤ ਆਵਾਜ਼ਾਂ ਆਉਂਦੀਆਂ ਨੇ ਕਿਉਂਕਿ ਬਹੁਤ ਛੋਟਾ ਆ ਇਸ ਕਰਕੇ। ਤੇ ਆਪਾਂ ਹੁਣ ਇਹ ਦਵਾਈ ਜਿਹੜੀ ਹੈ ਕਿਸ ਤਰ੍ਹਾਂ ਤਿਆਰ ਕਰਨੀ ਆ ਤੁਹਾਨੂੰ ਦੱਸਦੇ ਹਾਂ ਜੀ। ਆਪਾਂ ਸਭ ਤੋਂ ਪਹਿਲਾਂ ਇੱਕ ਗਲਾਸ ਪਾਣੀ ਦਾ ਲੈ ਲਿਆ ਸੀਗਾ, 1 ਤੋਂ 1.5 ਗਲਾਸ ਤੁਸੀਂ ਪਾਣੀ ਦਾ ਲੈ ਲੈਣਾ ਹੈ। ਮੈਂ 1.5 ਗਲਾਸ ਪਾਣੀ ਦਾ ਲਿਆ ਹੋਇਆ ਸੀਗਾ। ਤੇ ਇਹ ਪਾਣੀ ਤੁਸੀਂ ਪਾ ਕੇ ਤੇ ਇਹਨੂੰ ਗਰਮ ਰੱਖ ਦੇਣਾ ਹੈ। ਤਾਂ ਜਦੋਂ ਤੁਹਾਡਾ ਇਹ ਜਿਹੜਾ ਪਾਣੀ ਹੈ ਇਹ ਗਰਮ ਹੋ ਜਾਵੇ ਤੇ ਇਹਦੇ ਵਿੱਚ ਆਪਾਂ ਜਿਹੜੀ ਆ ਉਹ ਚਮਚ, 1.5 ਚਮਚ ਤੁਸੀਂ ਲੈ ਸਕਦੇ ਹੋ, 1.5 ਕੁ ਚਮਚ ਤੁਸੀਂ ਜਿਹੜਾ ਉਹ ਪੱਤੀ ਦਾ ਵਿੱਚ ਇਹਦੇ ਪਾ ਦੇਣਾ ਹੈ ਜੀ। ਠੀਕ ਹੈ ਜੀ, ਆਪਾਂ ਪੱਤੀ ਦੇ ਪਾ ਦਿੱਤੇ ਸੀ, 1.5 ਤੋਂ 2 ਕੁ ਚਮਚ ਪਾਏ ਸੀਗੇ, ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ ਹੈ ਕਿਉਂਕਿ ਮੇਰੇ ਚਮਚ ਜਿਹੜਾ ਕਾਫੀ ਛੋਟਾ ਸੀਗਾ ਇਸ ਕਰਕੇ ਮੈਂ 2 ਪਾਏ ਨੇ। ਤਾਂ ਜੇ ਤੁਸੀਂ ਵੱਡਾ ਚਮਚ ਲੈ ਰਹੇ ਹੋ ਤਾਂ ਉਹ 1 1.5 ਵੀ ਪਾ ਦੋਗੇ ਤਾਂ ਚੱਲ ਜਾਏਗਾ। ਤੇ ਤੁਸੀਂ ਉਸ ਹਿਸਾਬ ਨਾਲ ਆਪਣੇ ਹਿਸਾਬ ਨਾਲ ਨਾਲ ਵਿੱਚ ਇਹਦੇ ਪੱਤੀ ਪਾ ਦੇਣੀ ਆ ਤੇ ਤੁਸੀਂ ਇਹਨੂੰ ਗਰਮ ਰੱਖ ਦੇਣਾ ਹੈ ਜੀ। ਇਹਨੇ ਚੰਗੀ ਤਰ੍ਹਾਂ ਜਦੋਂ ਇਹ ਗਰਮ ਹੋ ਗਿਆ ਤੇ ਆਪਾਂ ਤੁਸੀਂ ਦੇਖ ਸਕਦੇ ਆ ਕਿ ਪੱਤੀ ਜਿਹੜੀ ਆ ਸਾਡੇ ਹੋਰ ਵੀ ਕਈ ਕੰਮ ਆਉਂਦੀ ਹੈ ਨਾ। ਚਾਹ ਦੇ ਤਾਂ ਆਪਾਂ ਪੰਜਾਬੀ ਸ਼ੌਕੀਨ ਹੀ ਹੈਗੇ ਆ, ਚਾਹ ਵਾਸਤੇ ਤੇ ਕੰਮ ਆਉਂਦੀ ਆਉਂਦੀ ਆ, ਤੇ ਅੱਜ ਤੁਹਾਨੂੰ ਦੱਸਾਂਗੀ ਛਿਪਕਲੀਆਂ ਭਜਾਉਣ ਦੇ ਵੀ ਕੰਮ ਆਉਂਦੀ ਆ। ਤੇ ਹੁਣ ਆਪਾਂ ਜਦੋਂ ਇਹ ਗਰਮ ਹੋ ਗਿਆ, ਇਹਦੇ ਵਿੱਚ ਹੁਣ ਆਪਾਂ ਜਿਹੜੀ ਚੀਜ਼ ਪਾਣੀ ਆ ਉਹ ਆ ਜੀ ਸਾਡੇ ਕੋਲ ਲਸਣ। ਠੀਕ ਹੈ ਜੀ, ਆਪਾਂ ਲਵਾਂਗੇ ਇੱਕ ਲਸਣ ਦੀ ਗੰਢੀ। ਹਾਂਜੀ ਜੀ, ਦੇਖੋ ਤੁਸੀਂ ਇੱਕ ਲਸਣ ਦੀ ਮੈਂ ਗੰਢੀ ਲੈ ਲਈ ਸੀਗੀ, ਛੋਟੀ ਵੱਡੀ ਜਿਸ ਤਰ੍ਹਾਂ ਦੀ ਤੁਹਾਨੂੰ ਸਹੀ ਲੱਗੇ, ਮੈਂ ਮਤਲਬ ਮੀਡੀਅਮ ਜਿਹਾ ਸਾਈਜ਼ ਹੈਗਾ ਸੀਗਾ। ਤੇ ਗੰਢੀ ਲੈ ਕੇ ਇਹਨੂੰ ਆਪਾਂ ਹੁਣ ਨਾ ਥੋੜ੍ਹਾ ਕੁੱਟ ਲਵਾਂਗੇ। ਠੀਕ ਹੈ ਜੀ, ਦੇਖੋ ਤੁਸੀਂ ਇਹਨੂੰ ਕੁੱਟ ਕੇ ਤੇ ਆਪਾਂ ਇਹਨੂੰ ਉਹਦੇ ਵਿੱਚ ਪਾ ਦਾਂਗੇ, ਜਿਹੜਾ ਪਾਣੀ ਦੇ ਵਿੱਚ ਆਪਾਂ ਪੱਤੀ ਪਾਈ ਹੋਈ ਆ ਉਹਦੇ ਵਿੱਚ ਆਪਾਂ ਇਹ ਜਿਹੜਾ ਲਸਣ ਆ ਇਹ ਪਾ ਦੇਵਾਂਗੇ ਜੀ। ਹਾਂਜੀ, ਤੇ ਮੈਂ ਇਹ ਜਿਹੜਾ ਲਸਣ ਸੀਗਾ ਇਹਦੇ ਵਿੱਚ ਪਾ ਦਿੱਤਾ ਸੀਗਾ ਤੇ ਇਹਨੂੰ ਮੈਂ ਇੱਕ ਵਾਰੀ ਹਿਲਾ ਦੇਵਾਂਗੀ ਚੰਗੀ ਤਰ੍ਹਾਂ। ਤੇ ਹੁਣ ਨਾ ਇਹਨੂੰ ਮੈਂ ਰਿੱਝਣ ਦੇਵਾਂਗੀ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਉਬਾਲੇ ਆਉਣ ਦੇਣੇ ਆ। ਤੇ ਇਹਦੇ ਵਿੱਚ ਆਪਾਂ ਹੁਣ ਇੱਕ ਚੀਜ਼ ਹੋਰ ਪਾਵਾਂਗੇ। ਤੇ ਹਾਂਜੀ ਜੀ, ਹੁਣ ਜਦੋਂ ਇਹ ਆ ਦੇਖੋ ਤੁਸੀਂ ਰੇਝਾ ਪੈ ਗਿਆ ਆ ਤੇ ਪਾਣੀ ਸਾਡਾ ਜਿਹੜਾ ਆ ਪੱਤੀ ਵਾਲਾ ਤੇ ਲਸਣ ਵਾਲਾ ਰਿੱਝ ਗਿਆ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਇੱਕ ਚਮਚਾ ਨਮਕ ਦਾ।
ਠੀਕ ਹੈ ਜੀ, ਤੁਸੀਂ ਇੱਕ ਚਮਚਾ ਭਰ ਕੇ ਜਿਹੜਾ ਹੈ ਉਹ ਨਮਕ ਦਾ ਪਾ ਦੇਣਾ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਹੈ ਉਹ ਉਬਾਲੇ ਕਰਵਾਉਣੇ ਹੈਗੇ ਆ। ਤੇ ਜਿਸ ਤਰ੍ਹਾਂ ਮੰਨ ਲਓ ਕਿ ਹੁਣ ਉਬਾਲਾ ਆਇਆ, ਆਪਾਂ ਇਹਨੂੰ ਫਿਰ ਹਿਲਾ ਦਿੱਤਾ। ਤਾਂ ਫਿਰ ਇਸ ਤਰ੍ਹਾਂ ਅਸੀਂ ਜਿਹੜੇ ਚੰਗੀ ਤਰ੍ਹਾਂ ਇਹਨੂੰ ਉਬਾਲਾ ਕਰਨਾ ਜਾਂ ਜਿਹੜਾ ਇਹ ਪਾਣੀ ਜਿਹੜਾ ਹੈ ਉਹ ਰਿੱਝ ਜਾਵੇ। ਠੀਕ ਹੈ ਜੀ, ਪਾਣੀ ਰਿੱਝੇਗਾ ਤੇ ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਹੈ ਉਹ ਅਸਰ ਹੋਵੇਗਾ। ਤੇ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਰਿੰਨਾਂਗੇ ਜੀ। ਆ ਦੇਖੋ, ਮੈਂ ਇੱਦਾਂ ਹਿਲਾਈ ਜਾਂਦੀ ਸੀਗੀ ਤੇ ਫਿਰ ਜਦੋਂ ਉਬਾਲਾ ਤਾਂਹ ਨੂੰ ਆਉਂਦਾ ਸੀਗਾ, ਫਿਰ ਮੈਂ ਹਿਲਾ ਦਿੰਦੀ ਸੀਗੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਾਣੀ ਨੂੰ ਰਿੰਨ ਲਵਾਂਗੇ। ਮਤਲਬ 10 ਕੁ ਮਿੰਟ ਲੱਗਦੇ ਨੇ, 8-10 ਮਿੰਟ ਲੱਗਦੇ ਨੇ ਤੇ ਇਹ ਜਿਹੜੀ ਦਵਾਈ ਆ ਉਹ ਬਣ ਕੇ ਤਿਆਰ ਹੋ ਜਾਂਦੀ ਆ। ਤੇ ਬਹੁਤ ਵਧੀਆ ਆ ਜੀ, ਇਹਦਾ ਇਸਤੇਮਾਲ ਕਰਕੇ ਤੁਸੀਂ ਜ਼ਰੂਰ ਦੇਖਣਾ, ਕਿਉਂਕਿ ਕੋਈ ਵੀ ਖਰਚਾ ਨਹੀਂ ਹੈਗਾ। ਘਰ ਦੇ ਵਿੱਚ ਹੀ ਆਪਾਂ ਪੱਤੀ, ਲਸਣ, ਘਰ ਦੀਆਂ ਚੀਜ਼ਾਂ ਦੇ ਨਾਲ, ਨਮਕ ਪਾਇਆ ਹੋਇਆ, ਘਰ ਦੀਆਂ ਚੀਜ਼ਾਂ ਦੇ ਨਾਲ ਹੀ ਤਿਆਰ ਕੀਤੀ ਹੋਈ ਆ। ਤੇ ਬਾਜ਼ਾਰੋਂ ਲੈਣ ਜਾਵਾਂਗੇ ਤਾਂ ਮੈਡੀਸਨ ਵੀ, ਦਵਾਈ ਵੀ ਜਿਹੜੀ ਆ ਉਹ ਮਹਿੰਗੀ ਮਿਲਦੀ ਆ। ਤੇ ਫਿਰ ਬੱਚਿਆਂ ਦਾ ਵੀ ਹੁੰਦਾ ਆ ਕਿ ਬੱਚੇ ਨਾ ਹੱਥ ਲਾ ਲੈਣ ਕਿਤੇ, ਹੈ ਨਾ? ਕਿਉਂਕਿ ਆਪਾਂ ਇਹਦੀ ਵਰਤੋਂ ਜਿਹੜੀ ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਕਰ ਸਕਦੇ ਆ। ਤੇ ਜੀ ਹੁਣ ਦੇਖੋ ਤੁਸੀਂ, ਚੰਗੀ ਤਰ੍ਹਾਂ ਇਹ ਜਿਹੜਾ ਆ ਰੇਝਾ ਆ ਗਿਆ ਆ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨ ਲਿਆ ਤੇ ਹੁਣ ਆਪਾਂ ਇਹਨੂੰ ਪੁਣ ਲਵਾਂਗੇ, ਠੀਕ ਹੈ ਜੀ। ਇੱਕ ਮੈਂ ਪੌਣੀ ਲੈ ਲਈ ਸੀਗੀ, ਥੋੜ੍ਹੀ ਜਿਹੀ ਮੇਰੇ ਕੋਲ ਇੱਕ ਪਈ ਸੀਗੀ ਵੱਡੇ ਸਾਈਜ਼ ਦੀ, ਤੇ ਮੈਂ ਪੁਣ ਲਿਆ ਸੀਗਾ। ਤੁਸੀਂ ਨਾਰਮਲੀ ਜਿਹੜੀ ਤੁਹਾਡੀ ਚਾਹ ਪੌਣੀ ਆ, ਤੁਸੀਂ ਉਹਦੇ ਨਾਲ ਪੁਣ ਸਕਦੇ ਹੋ, ਠੀਕ ਹੈ ਜੀ। ਤੇ ਆਹ ਦੇਖੋ, ਸਾਡੀ ਇਹ ਜਿਹੜੀ ਦਵਾਈ ਆ, ਇਹ ਬਣ ਕੇ ਤਿਆਰ ਹੋ ਗਈ ਆ। ਬਸ 7-8 ਮਿੰਟ ਲੱਗੇ ਨੇ ਤੇ ਦਵਾਈ ਤੁਹਾਡੀ ਬਣ ਕੇ ਤਿਆਰ ਆ ਘਰ ਦੇ ਵਿੱਚ ਬਿਨਾਂ ਖਰਚੇ ਤੋਂ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਕਿਸ ਤਰ੍ਹਾਂ ਵਰਤੋਂ ਕਰਨੀ ਆ। ਆਪਾਂ ਸਪਰੇਅ ਬੋਟਲ 'ਚ ਵੀ ਪਾ ਕੇ ਲਗਾ ਸਕਦੇ ਹਾਂ, ਜਿਵੇਂ ਸੈਲਫ ਦੇ ਉੱਪਰ, ਹੈ ਨਾ, ਸਫਾਈ ਕਰ ਸਕਦੇ ਹਾਂ। ਜੇ ਤੁਹਾਨੂੰ ਲੱਗਦਾ ਕਿ ਕੰਧਾਂ ਦੇ ਉੱਪਰ ਆਪਾਂ ਸਪਰੇਅ ਕਰਾਂਗੇ ਤੇ ਕੰਧਾਂ ਖਰਾਬ ਹੋ ਜਾਣਗੀਆਂ, ਤੇ ਤੁਸੀਂ ਸਪਰੇਅ ਰਹਿਣ ਦਿਓ। ਤੁਸੀਂ ਡੇਲੀ ਜਦੋਂ ਪੋਚਾ ਲਗਾਉਂਦੇ ਹੋ, ਇੱਕ ਦੋ ਢੱਕਣ ਤੁਸੀਂ ਪਾਣੀ ਦੇ ਵਿੱਚ ਇਹਨੂੰ ਪਾ ਲੈਣਾ ਹੈ ਦਵਾਈ ਨੂੰ। ਪਾਣੀ ਦੇ ਵਿੱਚ ਦੋ ਢੱਕਣ ਤੁਸੀਂ ਇਹ ਦਵਾਈ ਦੇ ਪਾ ਕੇ ਤੁਸੀਂ ਪੋਚਾ ਲਗਾ ਸਕਦੇ ਹੋ ਤੇ ਇਹਦੀ ਸਮੈਲ ਦੇ ਨਾਲ ਵੀ ਜਿਹੜੀਆਂ ਕਿਰਲੀਆਂ ਉਹ ਨਹੀਂ ਆਉਂਦੀਆਂ, ਠੀਕ ਹੈ ਜੀ। ਤੇ ਜ਼ਰੂਰ ਤੁਸੀਂ ਇਹ ਟ੍ਰਿਕ ਜ਼ਰੂਰ ਟਰਾਈ ਕਰਕੇ ਵੇਖਿਓ ਤੇ ਸਾਡੀਆਂ ਵੀਡੀਓ ਨੂੰ ਜ਼ਰੂਰ ਪਿਆਰ ਦਿਓ। ਤੇ ਆਪਾਂ ਭੈਣੋ ਕਾਮੇਡੀ ਵੀਡੀਓ ਵੀ ਪਾਉਂਦੇ ਆ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਪਿਆਰ ਦਿਆ ਕਰੋ ਤੇ ਸਾਡੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਓ। ਤੇ ਜੇ ਕੋਈ ਹੋਰ ਵੀ ਤਰੀਕਾ ਹੈਗਾ ਹੈ ਕਿਰਲੀਆਂ ਨੂੰ ਭਜਾਉਣ ਦਾ, ਤੇ ਤੁਸੀਂ ਉਹ ਵੀ ਦੱਸ ਸਕਦੇ ਹੋ ਜੀ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਹੱਸਦੇ ਵਸਦੇ ਰਹੋ, ਰਾਜੀ ਖੁਸ਼ੀ ਰਹੋ। ਸਤਿ ਸ਼੍ਰੀ ਅਕਾਲ ਜੀ।